ਨਵ ਯੁਵਕ ਦੁਸਹਿਰਾ ਕਮੇਟੀ ਫਿਲੌਰ ਵੱਲੋਂ ਦੁਸਹਿਰਾ ਗਰਾਊਂਡ ਦੇ ਰਾਮ ਦਰਬਾਰ ਸਥਿਤ ਰਾਮ ਨੌਵੀਂ ਉਤਸਵ ਮਨਾਇਆ ਗਿਆ। ਇਸ ਮੌਕੇ ਹਵਨ ਜੱਗ ਉਪਰੰਤ ਧਾਰਮਿਕ ਦੀਵਾਨ ਸਜਾਇਆ ਗਿਆ ਅਤੇ ਅਤੁੱਟ ਲੰਗਰ ਵਰਤਾਇਆ ਗਿਆ। ਪਰ ਕੁਝ ਕੁ ਮੰਦਰ ਜੋ ਨਿੱਜੀ ਤੌਰ ਤੇ ਹਨ, ਉੱਥੇ ਬੇਸ਼ੱਕ ਇਹ ਰਾਮਨੌਮੀ ਦਾ ਤਿਉਹਾਰ ਮਨਾਇਆ ਗਿਆ, ਪਰ ਪੱਤਰਕਾਰਾਂ ਨੂੰ ਕਵਰੇਜ ਕਰਨ ਤੋਂ ਰੋਕਦੇ ਰੋਕਿਆ ਗਿਆ। ਫਿਲਹਾਲ ਆਓ ਦੇਖਦੇ ਹਾਂ ਫਿਲੌਰ ਵਿਖੇ ਮਨਾਏ ਗਏ ਰਾਮਨੌਮੀ ਉਤਸਵ ਤੇ ਇਹ ਵਿਸ਼ੇਸ਼ ਰਿਪੋਰਟ। ਬਾਕੀ ਰਿਪੋਰਟ ਇਸ ਬ੍ਰੇਕ ਤੋਂ ਬਾਅਦ। ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ। ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ। ਲਾ ਇਲਾਜ ਹਰ ਗੁਪਤ ਬਿਮਾਰੀ ਦਾ ਇਲਾਜ ਕਰਵਾਉਣ ਦੇ ਲਈ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ, ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ।
पर सच में पागल वो है जो मेरा दिल तो, मेरा दिल तो, ओ मेरा दिल तो दीवाना हो गया मुरली वाले तेरा।
मेरा दिल तो दीवाना हो गया मुरली वाले तेरा। मुरली वाले तेरा, मुरली वाले तेरा। नजरों का, नजरों का, नजरों का निशाना। हो गया मुरली वाले तेरा, मेरा दिल तो दीवाना हो गया मुरली वाले तेरा।
ਜੈ ਸ਼੍ਰੀ ਰਾਮ। ਅੱਜ ਰਾਮ ਨੌਮੀ ਦੇ ਸ਼ੁਭ ਦਿਹਾੜੇ ਦੇ ਉੱਤੇ ਅ, ਦੁਸਹਿਰਾ ਕਮੇਟੀ ਵੱਲੋਂ ਰਾਮ ਨੌਮੀ ਦਾ ਤਿਉਹਾਰ ਬੜੀ ਹੀ ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ ਹੈ। ਅਸੀਂ ਹੁੰਮ ਹੁਮਾ ਕੇ ਸਾਰੇ ਸ਼ਹਿਰ ਵਾਸੀ ਇੱਥੇ ਪਹੁੰਚੇ ਹਾਂ ਅਤੇ ਇੱਥੇ ਪੰਡਤ ਸ਼੍ਰੀ ਗਗਨ ਜੀ ਨੇ ਕਥਾ ਔਰ ਕੀਰਤਨ ਦਾ ਪ੍ਰੋਗਰਾਮ ਰੱਖਿਆ, ਜਿਹੜਾ ਕਿ ਬਹੁਤ ਹੀ ਆਨੰਦਦਾਇਕ ਹੈ। ਸਾਰਿਆਂ ਨੂੰ ਬੇਨਤੀ ਹੈ ਕਿ ਆਉਣ ਔਰ ਆ ਕੇ ਇੱਥੇ ਆਨੰਦ ਮਾਣਨ। ਸਾਡੇ ਸਾਰਿਆਂ ਵੱਲੋਂ ਇਸ ਦੁਸਹਿਰਾ ਕਮੇਟੀ ਦੇ ਸਭ ਮੈਂਬਰਸ ਨੂੰ ਬਹੁਤ ਬਹੁਤ ਮੁਬਾਰਕਾਂ। ਧੰਨਵਾਦ।
ਹਾਂਜੀ ਅੰਕਲ ਜੀ।
ਰਾਮ ਨੌਮੀ ਦੇ ਪਵਿੱਤਰ ਤਿਉਹਾਰ 'ਤੇ ਅੱਜ ਬੜੀ ਸ਼ਰਧਾ ਔਰ ਧੂਮਧਾਮ ਨਾਲ ਦੁਸਹਿਰਾ ਗਰਾਊਂਡ ਰਾਮ ਦਰਬਾਰ ਮੰਦਰ 'ਚ ਬੜੀ ਸ਼ਰਧਾ ਨਾਲ ਮਨਾ ਹੋ ਰਿਹਾ ਔਰ ਮੇਰੇ ਸਾਰੇ ਭੈਣ ਭਰਾਵਾਂ ਨੂੰ ਅੱਜ ਰਾਮ ਨੌਮੀ ਦਾ ਔਰ ਬੜੀ ਮੈਂ ਸ਼ੁਭ ਮੁਬਾਰਕਬਾਦ ਦਿੰਦਾ, ਜਿਨ੍ਹਾਂ ਨੇ ਸਾਡਾ ਅੱਜ ਰਾਮ ਦਰਬਾਰ 'ਚ ਆ ਕੇ ਹਾਜ਼ਰੀ ਆਪਣੀ ਲਵਾਈ, ਆਪਣਾ ਜੀਵਨ ਪਵਿੱਤਰ ਕੀਤਾ। ਇੱਕ ਵਾਰੀ ਫਿਰ ਮੈਂ ਸਾਰੇ ਫਿਲੌਰ ਸ਼ਹਿਰ ਨਿਵਾਸੀਆਂ ਦਾ, ਭੈਣਾਂ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।